ਆਪਣੇ jalandhar ਤੁਹਾਨੂੰ ਕੋਠੀਆਂ ਇੱਕ ਤੋਂ ਵੱਧ ਇੱਕ ਜ਼ਬਰਦਸਤ ਨਜ਼ਰ ਆ ਜਾਂਦੀਆਂ। ਦੇਖੋ ਕਿੰਨੀ ਸੋਹਣੀ ਕੋਠੀ ਦੇ ਅੱਗੋਂ ਲੰਘਿਆ ਮੈਂ ਹੁਣੇ, ਔਰ ਇੱਦਾਂ ਦੀਆਂ ਬਹੁਤ ਹੀ ਕੋਠੀਆਂ ਨੇ jalandhar ਦੇ ਵਿੱਚ। ਆਓ ਤੁਹਾਨੂੰ ਕੁਝ ਪੌਸ਼ ਏਰੀਆਜ਼ ਦੇ ਵਿੱਚੋਂ, ਕਿਉਂਕਿ ਮੈਂ ਜਾਣਾ ਕਿਤੇ ਜ਼ਰੂਰੀ ਕੰਮ, ਕੁਝ ਪੌਸ਼ ਏਰੀਆਜ਼ ਦੀਆਂ ਪੌਸ਼ ਕੋਠੀਆਂ ਦਿਖਾਵਾਂ। ਦੇਖੋ ਕਿੰਨੀ ਸੋਹਣੀ ਕੋਠੀ, ਇੱਕ ਤੋਂ ਵੱਧ ਇੱਕ ਕੋਠੀਆਂ ਤੁਹਾਨੂੰ ਇੱਥੇ ਨਜ਼ਰ ਆ ਜਾਂਦੀਆਂ। ਔਰ ਮੈਂ ਨਿਕਲ ਰਿਹਾ ਇਸ ਲਈ ਗੁਰੂ ਤੇਗ ਬਹਾਦਰ ਨਗਰ, ਸ਼੍ਰੀ ਗੁਰੂ ਤੇਗ ਬਹਾਦਰ ਨਗਰ ਤੋਂ। ਐਕਚੁਅਲੀ ਮੈਂ ਚੈੱਕ ਕਰਵਾਉਣੀ ਆ ਅੱਜ ਆਈਜ਼, ਤੇ ਮੈਂ ਕਿਹਾ ਚਲੋ ਇੱਥੇ ਜਿਹੜਾ ਹੌਸਪੀਟਲ ਆ ਉੱਥੇ ਹੀ ਕਰਵਾਉਣਾ ਹੈਗਾ। ਇਹ ਆ ਗਿਆ ਜੀ ਸਾਹਮਣੇ ਗੁਰਦੁਆਰਾ ਸਾਹਿਬ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਵਾਲਾ, ਇਹਦੇ ਨਾਲ ਹੀ ਆ ਬਿਲਕੁਲ ਹੌਸਪੀਟਲ ਨਾ। ਪਹਿਲੇ ਮੈਂ ਕਿਹਾ ਮੱਥਾ ਟੇਕ ਲਈਏ, ਅਰਦਾਸ ਕਰ ਲਈਏ ਬਾਬਾ ਜੀ ਨੂੰ, ਕਿਉਂਕਿ ਇੱਧਰ ਆਏ ਹਾਂ ਤਾਂ ਫਿਰ ਮੱਥਾ ਟੇਕਣਾ ਤਾਂ ਜ਼ਰੂਰੀ ਬਣਦਾ ਹੀ ਆ। ਮੈਂ ਅੰਦਰ ਗਿਆ ਸੀ ਉਹਨੂੰ ਹੌਸਪੀਟਲ, ਤੇ ਡਾਕਟਰ ਸਾਹਿਬ ਨੇ ਮਿਲਣਾ 5 ਵਜੇ, 5 ਵਜੇ ਤੋਂ ਲੈ ਕੇ 6:30 ਵਜੇ ਤੱਕ, ਤੇ ਹਜੇ ਵੱਜੇ ਆ 4:30। ਹੁਣ ਮੈਂ ਸੋਚ ਰਿਹਾ ਕਿ ਅੱਧਾ ਘੰਟਾ ਇੱਥੇ ਵੇਟ ਕਰ ਲਵਾਂ ਜਾਂ ਬੈਟਰ ਰਹੇਗਾ ਕਿ ਮੈਂ ਪਹਿਲਾਂ ਆਫਿਸ ਹੋ ਆਵਾਂ। ਆਫਿਸ ਮੈਂ ਜਾਣਾ ਹੈਗਾ, ਕੰਮ ਪ੍ਰੋਡਕਟ ਲੈਣਾ ਅੱਜ, ਫਿਰ 6:30 ਵਜੇ ਤੱਕ ਵਾਪਸੀ ਆ ਕੇ ਤੁਸੀਂ ਅੱਖਾਂ ਚੈੱਕ ਕਰਵਾ ਸਕਦੇ ਹੋ। ਤੇ ਮੈਂ ਸੋਚਿਆ ਕਿ ਚਲੋ ਹੁਣ ਵਾਪਸ ਫਿਰ ਉਦੋਂ ਪਹਿਲੇ ਕੰਮ ਕਰ ਆਵਾਂ ਜਿਹੜਾ ਕਰਨਾ ਹੈਗਾ, ਫਿਰ ਆ ਕੇ ਚੈੱਕ ਕਰਵਾ ਲਵਾਂਗੇ। ਬਸ ਇਹੀ ਹੈ ਕਿ ਲੇਟ ਨਾ ਹੋ ਜਾਵਾਂ ਉੱਥੇ। ਸੋ ਇਹ ਆ ਗਈ ਜੀ ਮਾਡਲ ਟਾਊਨ ਵਾਲੀ ਰੋਡ ਆਪਣੀ, ਜਿਹੜੀ ਹਾਊਸਿੰਗ ਬੋਰਡ ਕਲੋਨੀ ਤੋਂ ਮਾਡਲ ਟਾਊਨ ਨੂੰ ਜਾਂਦੀ ਹੈ। ਇਹ ਆ ਗਿਆ ਜੀ jalandhar ਦਾ ਫੇਮਸ ਨਿੱਕੂ ਪਾਰਕ ਮਾਡਲ ਟਾਊਨ ਮਾਰਕੀਟ ਦੇ ਵਿੱਚ। ਇਹ ਬੱਸ ਲੱਗਦੀ ਹੈ ਇੱਥੇ ਫੂਡ ਦੀ। ਇਹ ਆ ਗਿਆ ਜੀ ਫੇਮਸ ਗੀਤਾ ਮੰਦਿਰ ਮਾਡਲ ਟਾਊਨ ਵਾਲਾ। ਪ੍ਰੋਡਕਟਸ ਮੈਂ ਲੈ ਲਏ ਹੈਗੇ ਆ। ਇਹ ਹੈਗਾ ਅੰਦਰੋਂ ਆਫਿਸ। ਇੱਥੋਂ ਤਾਂ ਮੈਂ ਵੈਲ ਇਨ ਟਾਈਮ ਫ੍ਰੀ ਹੋ ਗਿਆ ਹੈਗਾ, 5 ਵਜੇ ਆ ਪੂਰੇ। ਇੱਥੋਂ ਵਾਪਸ ਪਹੁੰਚਦੇ ਪਹੁੰਚਦੇ 15 ਕੁ ਮਿੰਟ ਲੱਗਣਗੇ, ਤਾਂ I believe ਕਿ ਜਾਂਦੇ ਆ ਪਹਿਲੇ ਪਹਿਲੇ ਪਰਚੀ ਮਿਲ ਜਾਏਗੀ ਉੱਥੇ। ਨਹੀਂ, ਮੈਂ ਸੋਚਿਆ ਸੀ ਪਹਿਲੇ ਆਫਿਸ ਜਾਵਾਂ, ਆਪਣੇ ਆਫਿਸ ਜਾ ਕੇ ਬੈਠਾ ਥੋੜ੍ਹੀ ਦੇਰ ਲਈ, ਬਟ ਮੈਨੂੰ ਲੱਗ ਰਿਹਾ ਕਿ ਬੈਟਰ ਇਹੀ ਹੈ ਕਿ ਸਿੱਧਾ ਹੀ ਆਈਜ਼ ਟੈਸਟ ਵਾਸਤੇ ਜਾਵਾਂ, ਕਿਉਂਕਿ ਉਹ ਕੰਮ ਜ਼ਰੂਰੀ ਆ ਅੱਜ। ਫਸਟ ਫਲੋਰ ਤੇ ਹੈ ਜੀ, ਸੋ ਉੱਪਰ ਜਾ ਰਿਹਾ ਹੁਣ, ਉੱਥੇ ਜਾ ਕੇ ਹੋਏਗੀ ਚੈਕਿੰਗ।
ਪਹਿਲੀਆਂ ਦੋ ਮਸ਼ੀਨਾਂ ਤੋਂ ਤਾਂ ਹੋ ਗਈ ਆਈ ਚੈੱਕ। ਅੰਦਰ ਮੈਂ ਕੈਮਰਾ ਔਨ ਨਹੀਂ ਕੀਤਾ, ਚੰਗਾ ਨਹੀਂ ਲੱਗਦਾ। ਉਹ ਜਿਹੜੀ ਹੁੰਦੀ ਨਾ ਮਸ਼ੀਨ, ਅਗਰ ਤੁਸੀਂ ਕਦੀ ਚੈੱਕ ਕਰਵਾਈ ਆ ਤੁਹਾਨੂੰ ਪਤਾ ਹੋਏਗਾ, ਜਦੋਂ ਤੁਹਾਡੀ ਆਈਜ਼ ਮਤਲਬ ਇੱਕ ਮਸ਼ੀਨ ਦੇ ਸਾਹਮਣੇ ਰੱਖ ਦਿੰਦੇ ਆ ਪੂਰੀ, ਤੇ ਵਿੱਚੋਂ ਫਿਰ ਇੱਕਦਮ ਪ੍ਰੈਸ਼ਰ ਦੇ ਨਾਲ ਹਵਾ ਤੁਹਾਡੇ ਆਈਜ਼ ਦੇ ਉੱਤੇ ਪੈਂਦੀ ਹੈ ਇੱਕਦਮ, ਤੇ ਫਿਰ ਉਹ ਬੰਦਾ ਇੱਕਦਮ ਨਾ ਜਿੱਦਾਂ ਇੱਦਾਂ ਡਰ ਜਿਹਾ ਜਾਂਦਾ। ਉਹ ਜਦੋਂ ਮੈਨੂੰ ਪਤਾ ਵੀ ਸੀਗਾ ਇੱਦਾਂ ਹੋਣਾ ਹੈਗਾ, ਬਟ ਜਦੋਂ ਪੈਂਦਾ ਫਿਰ ਪਤਾ ਹੋਣ ਦੇ ਬਾਵਜੂਦ ਵੀ ਜਦੋਂ ਤੁਹਾਡੇ ਪੈਂਦੀ ਹੈ ਨਾ ਉਹ ਹਵਾ ਅੱਖ ਦੇ ਉੱਤੇ, ਇੱਦਾਂ ਸਾਹਮਣੇ ਇੱਦਾਂ ਮਸ਼ੀਨ ਰੱਖੀ ਹੋਈ ਆ, ਉਹ ਰੱਖ ਕੇ ਇੱਕਦਮ ਤੁਹਾਡੇ ਆਈਜ਼ ਦੇ ਉੱਤੇ ਇੱਕਦਮ ਹਵਾ ਪੈਂਦੀ ਆ, ਤਾਂ ਬੰਦਾ ਕਹਿੰਦਾ ਉਹ। ਕਈ ਵਾਰੀ ਨਾ ਤੁਹਾਨੂੰ ਥੋੜ੍ਹੀ ਕਨਫਿਊਜ਼ਨ ਹੋ ਜਾਂਦੀ ਹੈ ਜਾਂ ਮਨਪਸੰਦ ਚੀਜ਼ ਵੀ ਨਹੀਂ ਮਿਲਦੀ। ਇੱਥੇ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ ਸੀਗਾ, ਮੈਨੂੰ ਚਾਹੀਦੀਆਂ ਐਕਚੁਅਲੀ ਪ੍ਰੋਗਰੈਸਿਵ ਹੁੰਦੀਆਂ ਗਲਾਸਿਸ, ਉਹ ਹੁੰਦੀਆਂ ਜਿਹਦੇ ਵਿੱਚ ਮਤਲਬ ਡਬਲ ਦੂਰ ਦੀ ਔਰ ਨੇੜੇ ਦੀ ਆਈਜ਼ ਨਾ ਇਕੱਠਾ ਹੀ ਬਣਦੀ ਆ ਉਹ, ਮਤਲਬ ਉਹਦੇ ਵਿੱਚ ਪਤਾ ਨਹੀਂ ਲੱਗਦਾ ਕਿ ਇਹ ਡਬਲ ਬਣੀ ਹੋਈ ਆ। ਇਹ ਕਹਿੰਦੇ ਕਿ ਉਹ ਗਲਾਸ ਵਿੱਚ ਨਹੀਂ ਹੈਗੀ, ਪਲਾਸਟਿਕ 'ਚ ਆ, ਔਰ ਗਲਾਸ ਵਿੱਚ ਆਉਂਦੀ ਨਹੀਂ। ਮੈਂ ਕਿਤੇ ਹੋਰ ਪਤਾ ਕਰਨ ਚੱਲਾਂ ਜਿੱਥੋਂ ਮੈਂ ਪਹਿਲੇ ਬਣਵਾਈ ਸੀ।
ਗ੍ਰੇ ਕਲਰ ਹੋ ਗਿਆ, ਕਾਪਰ, ਗੋਲਡਨ ਤੇ ਸਿਲਵਰ, ਇਹ ਮਿਲਦੇ ਮਿਲਦੇ।
ਇਹਦੇ 'ਚ ਦਿਖਾ ਦਿਓ ਕਿਹੜਾ ਕਿਹੜਾ ਹੈਗਾ ਕਲਰ। ਇਹ 'ਚ ਸਾਈਜ਼ ਇਹੀ ਹੈ, ਥੋੜ੍ਹਾ ਜਿਹਾ ਵੱਡਾ ਵੀ ਹੈਗਾ ਇਸ ਤੋਂ?
ਵੱਡਾ ਛੋਟਾ ਕਰ ਸਕਦੇ ਤੁਹਾਡੇ ਲਈ ਕਿਸੇ ਹੋਰ ਲਈ?
ਨਹੀਂ, ਮੇਰੇ ਵਾਸਤੇ ਹੀ ਚਾਹੀਦੀ ਹੈ।
ਇੱਕ ਮਿੰਟ ਪਾ ਕੇ ਦਿਖਾ ਦਿਓ।
ਇਸ ਤੋਂ ਵੱਡਾ ਵੀ ਇੱਕ ਦਿਖਾ ਦਿਓ ਜਰਾ। ਮੈਂ ਇਕੱਲਾ ਹੀ ਆਇਆ ਹੋਇਆ ਤੇ ਸੋਚ ਰਿਹਾ ਹੁਣ ਕਿ ਸਿਲਵਰ ਕਲਰ ਦਾ ਲਵਾਂ ਜਾਂ ਗੋਲਡਨ ਲਵਾਂ ਜਾਂ ਬਲੈਕ ਲਵਾਂ। ਸਾਈਜ਼ ਸਹੀ ਲੱਗ ਰਿਹਾ ਵੈਸੇ, I believe ਪਹਿਲੇ ਵੀ ਇਹੀ ਸ਼ੇਪ ਲਗਾਈ ਹੋਈ ਸੀ। ਇਹ ਹੈਗਾ ਵੱਡਾ ਸਾਈਜ਼, ਇਹ ਉਹ ਸੇਮ ਸਾਈਜ਼ ਆ। ਆਹ ਦੇਖਦਾ ਲਗਾ ਕੇ, ਇਹ ਵੱਡਾ ਉਸ ਤੋਂ ਥੋੜ੍ਹਾ ਜਿਹਾ। ਮੈਨੂੰ ਇਹ ਵੀ ਸਾਈਜ਼ ਠੀਕ ਲੱਗ ਰਿਹਾ ਆਪਣੇ ਆਪ ਨੂੰ ਤਾਂ। ਹੁਣ ਇਹ ਨਹੀਂ ਪਤਾ ਕਿ ਦੇਖਣ ਵਾਲੇ ਨੂੰ ਕਿੱਦਾਂ ਦਾ ਲੱਗੂਗਾ। ਉਹ ਤਾਂ ਇਹੀ ਕਹਿ ਰਹੇ ਸੀਗੇ ਕਿ ਉਹ ਜਿਹੜਾ ਪਹਿਲੇ ਵਾਲਾ ਉਹ ਠੀਕ ਲੱਗਦਾ ਮੈਂ। ਇਹ ਸਾਈਜ਼ ਠੀਕ ਲੱਗਦਾ ਮੈਂ ਦੇਖਿਆ ਨਾ, ਵੱਡਾ ਤਾਂ ਨਹੀਂ ਲੱਗ ਰਿਹਾ? ਇਹ ਸਾਈਜ਼ ਵੱਡਾ ਤਾਂ ਨਹੀਂ ਲੱਗ ਰਿਹਾ?
ਥੋੜਾ ਵੱਡਾ ਲੱਗ ਰਿਹਾ ਉਹ ਜ਼ਿਆਦਾ।
ਉਹ ਕਹਿ ਰਹੇ ਆ ਸਹੀ ਲੱਗ ਰਿਹਾ।
ਸਾਈਡ।
ਆਹ ਦੇਖੋ ਆਹ ਕਿਹੜਾ ਸਾਈਜ਼ ਆ। ਇਹ ਇਹਦੇ ਇਕੁਇਵਲੈਂਟ ਜੇ ਹੋਵੇ ਤਾਂ ਇਹ ਇਹਦੇ ਇਕੁਇਵਲੈਂਟ ਹੈ ਜਾਂ ਦੂਜੇ ਵਾਲੇ ਦੇ ਇਕੁਇਵਲੈਂਟ ਹੈ?
ਨਹੀਂ, ਅਦਰ ਭਾਜੀ।
ਮੈਂ ਇਕੱਲਾ ਮੈਂ ਆ ਤਾਂ ਗਿਆ ਹੈਗਾ, ਬਟ ਹੁਣ ਸੋਚੀ ਪਿਆ ਹਾਂ ਕਿ ਫਾਈਨਲ ਕਰਾਂ ਜਾਂ ਨਾ ਕਰਾਂ, ਕਿਉਂਕਿ ਦੇਖਣ ਵਾਲੇ ਨੂੰ ਜ਼ਿਆਦਾ ਪਤਾ ਲੱਗਦਾ ਸਾਹਮਣੇ ਵਾਲੇ ਨੂੰ ਕਿ ਕਿਹੜੀ ਚੀਜ਼ ਸਹੀ ਲੱਗ ਰਹੀ ਹੈ ਨਾ, ਸਪੈਸ਼ਲੀ ਤੁਸੀਂ ਸਪੈਕਸ ਜਾਂ ਗੋਗਲਸ ਲੈਣੀਆਂ ਹੋਣ ਤਾਂ। ਇਹ ਵਾਲਾ ਕੀਤਾ ਫਾਈਨਲ ਨਾ।
2 ਮਿੰਟ।
ਇਹਦਾ ਕਲਰ ਸਿਲਵਰ ਤਾਂ ਨਹੀਂ ਹੈ, ਆਰ ਗੋਲਡ ਕਹਿੰਦੇ ਆ ਇਹਨੂੰ। ਹਾਲਾਂਕਿ ਪਿਓਰ ਗੋਲਡਨ ਜਿਹੜਾ ਕਲਰ ਹੈ ਉਹ ਆਹ ਹੁੰਦਾ, ਇਹ ਗੋਲਡਨ 'ਚ ਹੀ ਆਉਂਦਾ, ਲੇਕਿਨ ਆਰ ਗੋਲਡਨ ਹੈਗਾ। ਸੋ ਮਿਡਲ ਜਿਹਾ ਸਾਈਜ਼ ਲੈ ਲਿਆ ਹੈਗਾ, ਮੀਡੀਅਮ ਜਿਹਾ ਸਾਈਜ਼। ਸੋ ਅੱਜ ਸ਼ਾਮ ਨੂੰ 5 ਵਜੇ ਨਿਕਲਿਆ ਸੀਗਾ ਤੇ ਹੁਣ ਪੈ ਗਿਆ ਹਨੇਰਾ। ਅੱਜ ਅੱਖਾਂ ਚੈੱਕ ਕਰਵਾਉਣ ਦੇ ਚੱਕਰਾਂ ਦੇ ਵਿੱਚ ਹੀ ਹਨੇਰਾ ਪੈ ਗਿਆ। ਚਲੋ ਗੁੱਡ ਹੈ। ਹੁਣ ਬਸ ਉਹ ਸ਼ਰਮਾ ਜੀ ਨੂੰ ਪ੍ਰੋਡਕਟ ਦੇਣਾ, ਮੈਂ ਉਹ ਪ੍ਰੋਡਕਟ ਦੇਣ ਜਾ ਰਿਹਾ ਹੈਗਾ।
ਜੀ ਕੋਲ ਪਹੁੰਚ ਤੇ ਗਿਆ। ਉਹ ਮੈਂ ਦੇਖ ਰਿਹਾ ਇਹਨਾਂ ਦਾ ਡੌਗ ਬੜਾ ਵਧੀਆ ਆਰਾਮ ਨਾਲ ਬੈਠਾ ਹੋਇਆ। ਮੈਂ ਕੋਲੋਂ ਵੀ ਲੰਘ ਕੇ ਗਿਆ। ਹੈਂ ਸ਼ਰਮਾ ਜੀ, ਤੁਹਾਡਾ ਤੇ ਡੌਗ ਬੜਾ ਵਧੀਆ ਹੈ, ਚੁੱਪ ਕਰਕੇ ਬੈਠਾ ਰਹਿੰਦਾ ਹੈ। ਸਾਡਾ ਤਾਂ ਭਰਾਵਾ ਉਹ ਸਾਡੇ ਵਾਲਾ ਜੇ ਇਦਾਂ ਕੋਈ ਆ ਜਾਵੇ ਗੈਸਟ। ਨਹੀਂ, ਉਹ ਮੈਂ ਨਾਲ ਲਿਆਂਦੇ ਉਹ ਤੁਹਾਨੂੰ ਚੈੱਕ ਕਰਾਉਣ ਲਈ। ਸੋ ਮੈਂ ਸ਼ਰਮਾ ਜੀ ਵੱਲ ਪਹੁੰਚ ਗਿਆ। ਇੱਕ ਤਾਂ ਇਹਨਾਂ ਦਾ ਪ੍ਰੋਡਕਟ ਡਿਲੀਵਰ ਕਰਨਾ ਸੀਗਾ, ਪਲੱਸ ਇਹਨਾਂ ਨੂੰ ਕੁਝ ਹੋਰ ਪ੍ਰੋਡਕਟ ਮੈਂ ਦਿਖਾ ਰਿਹਾ। ਮੈਂ ਕਿਹਾ ਚਲੋ ਟੈਸਟ ਕਰਕੇ ਦੇਖੋ। ਉਹ ਸਕਿਨ ਕੇਅਰ ਦੇ ਤੇ ਪਰਸਨਲ ਕੇਅਰ ਦੇ ਪ੍ਰੋਡਕਟਸ ਆਹ ਹੈਗੀਆਂ ਚਾਰ ਪੰਜ ਚੀਜ਼ਾਂ ਜਿਹੜੀਆਂ ਕਿ ਸਕਿਨ ਕੇਅਰ ਜਾਂ ਪਰਸਨਲ ਕੇਅਰ ਲਈ, ਪਲੱਸ ਇੱਕ ਸਾਡਾ ਇੱਕ ਡੀਓ ਟਾਈਪ ਵੀ ਆਉਂਦਾ ਹੈਗਾ। ਸ਼ਰਮਾ ਜੀ ਕਰ ਰਹੇ ਟਰਾਈ ਪ੍ਰੋਡਕਟ ਫੇਸ ਦਾ। ਸ਼ਰਮਾ, ਕਿੱਦਾਂ ਲੱਗ ਰਿਹਾ?
ਹਾਂ, ਕੂਲ।
ਵਧੀਆ।
ਹਾਂ।
ਸ਼ਰਮਾ ਜੀ ਜਾਂਦੇ ਪਹਿਲਾਂ ਮੂੰਹ ਧੋ ਕੇ ਤੇ ਚੰਗੇ ਤਰੀਕੇ ਨਾਲ ਦੇਖਿਆ ਇਹਨਾਂ ਨੇ ਕਿੱਦਾਂ ਦਾ।